ਇੱਥੇ ਮਾਨਸਾ ਇੱਕ ਨਾ ਐਸਐਚਓ ਲੱਗਿਆ ਹੋਇਆ ਸੀ ਦਲਜੀਤ ਸਿੰਘ, ਸ਼ੇਖਪੁਰੇ ਦਾ ਹੈ ਇਹ, ਸ਼ਾਇਦ ਬਠਿੰਡੇ ਦੇ ਮਾਤਾ ਪਿਤਾ ਰਹਿੰਦੇ ਆ। ਇਹਦੇ ਖਿਲਾਫ ਇੱਕ ਵੀਡੀਓ ਪਾਈ ਸੀਗੀ ਪਿਛਲੇ ਸਾਲ ਵੀ ਇਹ ਭਾਈ ਦਲਾਲ ਹੈ, ਇਹ 'ਚ ਕੋਈ ਦੋ ਰਾਏ ਨਹੀਂ। ਪੈਸੇ ਇਕੱਠੇ ਕਰਦਾ, ਇਹ 'ਚ ਵੀ ਕੋਈ ਦੋ ਰਾਏ ਨਹੀਂ। ਇਹ ਕਹਿੰਦਾ ਮੇਰੇ ਮਾਤਾ ਪਿਤਾ ਬਾਰੇ ਬੋਲੇ ਵੀ ਦਿਹਾੜੀ ਕਰਕੇ ਲਾਇਆ। ਤੇ ਦੇਖੋ ਬਾਈ, ਕੋਈ ਵੀ ਬੰਦਾ ਹੈ, ਚਾਹੇ ਉਹ ਅਫਸਰ ਲੱਗਿਆ ਹੋਇਆ, ਉਹ ਵੀ ਤਾਂ ਸਰਕਾਰ ਦਾ ਨੌਕਰ ਹੈ, ਜਾਂਦਾ ਕੰਮ ਤੇ ਜਾਂਦਾ ਜਦੋਂ। ਤੇ ਇਹਨੇ ਮਾਨਸਾ ਦੇ ਵਿੱਚ ਲੱਖਾਂ ਰੁਪਈਏ ਜਿਹੜੇ ਕਮਾ ਲਏ, ਕਰੋੜਾਂ ਰੁਪਈਏ ਜਿਹੜੇ ਇੱਥੇ ਛਾਪ ਗਿਆ। ਈਵਨ ਕਿ ਜਿਹੋ ਜਿਹੀ ਬੰਦੇ ਦੀ ਸੋਚ ਹੁੰਦੀ ਹੈ, ਜਿਹੋ ਜਿਹਾ ਬੰਦੇ ਦਾ ਲਗਾਅ ਹੁੰਦਾ ਹੈ, ਜਿਹੋ ਜਿਹੀ ਬੰਦੇ ਦੀ ਮੈਂਟੈਲਿਟੀ ਹੁੰਦੀ ਹੈ, ਜਿਹੋ ਜਿਹਾ ਬੰਦਾ ਸੁਸਾਇਟੀ ਦੇ ਵਿੱਚ ਰਿਹਾ ਹੁੰਦਾ, ਉਹਦੀ ਸੋਚ ਉਹੋ ਜਿਹੀ ਹੋ ਜਾਂਦੀ ਹੈ। ਤੇ ਸੌ ਸੌ ਰੁਪਈਆ ਇੱਥੇ ਰੇਹੜੀਆਂ ਵਾਲਿਆਂ ਤੋਂ ਲੈਂਦਾ ਰਿਹਾ। ਐਡੀ ਮਤਲਬ ਗਿਰੀ ਹੋਈ ਗੱਲ, ਕਿਸੇ ਹੋਟਲ 'ਚ ਵੜ ਗਿਆ, ਤੂੰ ਕੈਬਨ ਲਾਈ ਫਿਰਦਾ, ਇਹ ਤੂੰ ਕਿਹਨੂੰ ਕਿੰਨੇ ਪੈਸੇ ਦਿੰਦਾ? ਕੋਈ ਰੇਹੜੀ ਵਾਲਾ ਘੇਰ ਲਿਆ। ਇੱਥੇ ਕਰਨ ਅਰਜਨ ਹੋਟਲ ਹੈ ਇੱਕ, ਉਹ ਵਿਚਾਰਾ ਗਰੀਬ ਬੰਦਾ ਹੈ, ਤੇ ਉਹਦੇ ਕੋਲੇ ਗੇੜੇ ਮਾਰੀ ਗਿਆ। ਤੇ ਪਰ ਇਹਨੂੰ ਜਾਂ ਤਾਂ ਪਤਾ ਲੱਗ ਗਿਆ, ਹਿਸਾਬ 'ਚ ਨਹੀਂ ਆਇਆ, ਇਹਨੂੰ ਲਾ ਕੇ ਨਾ ਰੰਗ ਤੇ ਰੁਪਈਏ ਦੇਣੇ ਸੀ, ਬਸ ਇਹਦੀ ਕਿਸਮਤ ਚੰਗੀ ਸੀ। ਲੜਾਈਆਂ ਘ ਝਗੜੇ ਕਰਾਉਣ ਦਾ ਆਦੀ ਹੈ। ਸਾਡੀ ਪਿੱਛੇ ਲੜਾਈ ਇਹਨੇ ਕਰਾਈ ਹੈ ਤੇ ਮੁੜ ਕੇ ਦੰਦ ਕੱਢਦਾ। ਹੁਣ ਇਹ ਬਦਲ ਕੇ ਜਿਹੜਾ ਹੈਗਾ ਸਦਰ ਬੁਢਲਾਡੇ ਲਾਤਾ। ਸਿਰੇ ਦਾ ਚੋਰ ਹੈ, ਖੱਚ ਹੈ, ਮਤਲਬ ਚੋਰ ਨਾਲ ਵੀ ਖੱਚ ਬੰਦਾ ਹੈ। ਮੋਟਰਸਾਈਕਲ ਇੱਥੇ ਚੋਰੀ ਕਰਾਉਂਦਾ ਹੀ ਬਾਲ ਭਵਨ ਚੋਂ, ਪੰਦਰਾਂ ਮਿੰਟਾਂ ਬਾਅਦ ਅਗਲੇ ਨੂੰ ਫੋਨ ਕਰ ਦਿੰਦਾ ਵੀ ਤੇਰਾ ਮੋਟਰਸਾਈਕਲ ਤੇ ਆ ਗਿਆ, ਮਿਲ ਗਿਆ। ਉਦੋਂ ਪੰਜ ਹਜ਼ਾਰ ਰੁਪਈਆ ਲੈ ਕੇ ਮੋਟਰਸਾਈਕਲ ਦਵਾਉਂਦਾ ਜੀ। ਸਬੂਤ ਦੇਵਾਂਗੇ, ਕੋਈ ਤੱਥਾਂ ਦੇ ਆਧਾਰ ਤੇ ਗੱਲ ਕਰਦੇ ਆਂ, ਬੇਤੁਕੀਆਂ ਗੱਲਾਂ ਨਹੀਂ ਕਰਦੇ। ਜਿਹੜਿਆਂ ਤੋਂ ਪੈਸੇ ਲਏ, ਰੇਹੜੀਆਂ ਵਾਲਿਆਂ ਤੋਂ, ਹੋਟਲਾਂ ਵਾਲਿਆਂ ਤੋਂ, ਦਵਾਈਆਂ ਵਾਲਿਆਂ ਤੋਂ, ਉਹ ਸਬੂਤ ਆ ਸਾਡੇ ਕੋਲੇ, ਦੇਵਾਂਗੇ, ਕੋਰਟ 'ਚ ਦੇਵਾਂਗੇ। ਇਸ ਕਰਕੇ ਜਿਹੜਾ ਹੈਗਾ ਇਹ ਸ਼ੇਖਪੁਰੇ ਦਾ ਰਹਿਣ ਵਾਲਾ ਤੇ ਇਹ ਹੁਣ ਲਾਇਆ ਹੋਇਆ ਹੈ ਸਦਰ ਬੁਢਲਾਡੇ। ਮੈਂ ਬੁਢਲਾਡੇ ਵਾਲਿਆਂ ਨੂੰ ਬੇਨਤੀ ਕਰਦਾ, ਸਦਰ ਜਿਹੜੇ ਸਾਡੇ ਵੀਰ ਆ ਉੱਧਰ, ਵੈਸੇ ਬਹੁਤ ਸਿਆਣੇ ਲੋਕ ਹੈ, ਇਹ ਭਾਈ ਲੜਾਈਆਂ ਝਗੜੇ ਕਰਾਉਂਦਾ ਤੇ ਮੁੜ ਕੇ ਇਹਦੇ ਇਹਦਾ ਮੇਨ ਮਤਲਬ ਹੈ ਪੈਸੇ ਇਕੱਠੇ ਕਰਕੇ ਛੇਤੀ ਅਮੀਰ ਹੋਵਾਂ। ਕਿਉਂ ਭੁੱਖੇ ਮਰਦੇ ਬੰਦੇ ਨੂੰ ਜੋ ਰੋਟੀ ਮਿਲਣ ਲੱਗ ਜੇ, ਚਟਨੀ ਤੋਂ ਬਾਅਦ ਫਿਰ ਕੁਛ ਹੋਰ ਮਿਲਣ ਲੱਗ ਜੇ, ਫਿਰ ਉਹਦੀ ਤ੍ਰਿਸ਼ਨਾ ਵੱਧ ਜਾਂਦੀ ਹੈ, ਫਿਰ ਕਲੋਨੀਆਂ 'ਚ ਜਾਈਏ, ਫਿਰ ਆਪਾਂ ਫਲਾਨੇ ਥਾਂ ਜਾਈਏ, ਆਪਦਾ ਪਿੱਛਾ ਜਿਹੜਾ ਬੰਦਾ ਉਹ ਭੁੱਲ ਜਾਂਦਾ। ਤੇ ਮੈਂ ਬੁਢਲਾਡੇ ਦੇ ਉਸ ਥਾਣਿਆਂ ਨਾਲ ਸੰਬੰਧਿਤ ਵੀਰਾਂ ਨੂੰ ਬੇਨਤੀ ਕਰਦਾ ਵੀ ਇਹਦੇ ਮਗਰ ਲੱਗ ਕੇ ਕੋਈ ਲੜਾਈ ਝਗੜਾ ਨਾ ਕਰਿਆ ਕਰੋ। ਕਿਉਂ ਪਾਰਟੀਆਂ ਨੇ ਉੱਥੇ ਵੀ ਅਕਾਲੀ ਦਲ ਹੈ, ਕਾਂਗਰਸੀ ਹੈ, ਬੀਜੇਪੀ ਵਾਲੇ ਹੈ ਔਰ ਆਪਣੇ ਆਮ ਆਦਮੀ ਪਾਰਟੀ ਦੇ ਹੈ। ਚਲੋ ਉੱਥੇ ਐਮਐਲਏ ਸਾਹਿਬ ਬਹੁਤ ਸਿਆਣੇ ਹੈ ਮਾਸਟਰ ਜੀ, ਉਹ ਇਹੋ ਜਿਹੇ ਝਗੜੇ ਨਹੀਂ ਕਰਾਉਂਦੇ। ਪਰ ਉਹਨਾਂ ਲੋਕਾਂ ਨੂੰ ਮੇਰੀ ਅਪੀਲ ਹੈ, ਇਹਦਾ ਕਾਲਾ ਚਿੱਠਾ ਜਿਹੜਾ ਸਾਡੇ ਕੋਲੇ ਹੈ, ਇਹਦੀ ਕਰਤੂਤ ਇਹ ਦੱਸਦੇ ਆ ਕਿ ਮਤਲਬ ਇੱਕ ਅਸੀਂ ਬਿਆਨ ਲਿਖਾ ਕੇ ਆਏ, ਅਸੀਂ ਤਾਂ ਹੁਣ ਲਿਖਾਉਣਾ ਸੀ ਵੀ ਭਾਈ ਇਹ ਸਾਜ਼ਿਸ਼ ਘੜਦਾ ਤੇ ਲੜਾਈਆਂ ਕਰਾਉਂਦਾ, ਇਹ 'ਚ ਕੋਈ ਦੋ ਰਾਏ ਨਹੀਂ। ਮੁਕੱਦਮਾ ਨੰਬਰ ਇੱਕ ਸੌ ਇਕਾਹਠ ਦੇ ਵਿੱਚ ਬਟਾ ਚੌਵੀ। ਤਾਂ ਇਹਨੇ ਕੀ ਕੀਤਾ, ਉਹ ਬਿਆਨ ਪਾੜ ਕੇ ਪਰੇ ਸਿੱਟਤਾ ਤੇ ਉੱਥੇ ਕੋਈ ਅੰਮ੍ਰਿਤਪਾਲ ਇੱਕ ਵਾਰਡ ਨੰਬਰ ਸੱਤ 'ਚ ਉਹਦੀ ਘਰ ਵਾਲੀ ਐਮਸੀ ਇੱਕ, ਉਹਦਾ ਬਿਆਨ ਲਿਖ ਲਿਆ। ਇੱਕ ਰਾਮਪਾਲ ਐਮਸੀ ਆ, ਉਹਦਾ ਬਿਆਨ ਲਿਖ ਲਿਆ। ਉਹ ਵੀ ਬਿਨਾਂ ਮਦਦ ਤੋਂ ਪੰਗੇ ਲੈਂਦੇ ਨੇ। ਜਦੋਂ ਤੁਹਾਨੂੰ ਕੋਈ ਪਤਾ ਹੀ ਨਹੀਂ ਕਿਸੇ ਗੱਲ ਦਾ, ਤੁਸੀਂ ਬਿਆਨ ਲਿਖਣੋਂ। ਕਹਿੰਦੇ ਜੀ ਥਾਣੇ ਦਰਬਾਰੇ ਆਉਣੇ ਰਹਿਣੇ ਆ ਜੀ, ਲੋਕਾਂ ਦੇ ਕੰਮ ਧੰਦੇ ਕਰਾਉਣੇ ਆ, ਤੇ ਉੱਥੇ ਬਿਆਨ ਲਿਖਾਉਣ ਆਏ ਸੀ ਜੀ, ਉੱਥੇ ਇਹਨੂੰ ਬਿਆਨ ਨਹੀਂ ਲਿਖਾਏ ਤੇ ਲਾਲਾ ਲਾਲਾ ਕਰਕੇ ਤੇ ਬੁੜਬੁੜ ਕਰਕੇ ਭੱਜ ਗਏ। ਕਿਉਂ ਭੱਜ ਗਏ ਭਾਈ? ਬਿਆਨ ਠੋਕ ਕੇ ਲਿਖਾਇਆ। ਤੇਰੀਆਂ ਕਰਤੂਤਾਂ ਮਾੜੀਆਂ, ਚੋਰ ਬੰਦਾ। ਆ ਸਤਾਈ ਅਠਾਈ ਤੋਲੇ ਸੋਨਾ ਚੋਰੀ ਹੋ ਗਿਆ ਸੀ, ਪੁਲਿਸ ਮੁਲਾਜ਼ਮ ਦੇ ਰਿਸ਼ਤੇਦਾਰ ਹੈ। ਫਿਰ ਜਦੋਂ ਤੇਰਾ ਨਾਂ ਧਰਿਆ ਬਾਰਾਂ ਤੋਲੇ ਬਰਾਮਦ ਕਰ ਤੇ ਸੋਲਾਂ ਤੋਲੇ ਦੱਸ ਦਲਜੀਤ ਸਿੰਘ ਕਿੱਥੇ ਹੈ? ਐ ਚੋਰਾਂ ਠੱਗੀਆਂ ਨਾਲ ਕਲੋਨੀ ਵਿੱਚ ਕੋਠੀਆਂ ਨਹੀਂ ਬਣਦੀਆਂ। ਤੇ ਜੇ ਤੇਰੇ ਕੋਈ ਰਿਸ਼ਤੇਦਾਰ ਆ ਜਾਂ ਹੋਰ ਆ, ਉਹ ਵੀ ਦੇਖਣਗੇ ਵੀ ਇਹਦੀ ਸੱਤਰ ਹਜ਼ਾਰ ਰੁਪਏ ਤਨਖਾਹ ਹੈ ਤੇ ਚਾਰ ਸਾਲਾਂ ਦੇ ਵਿੱਚ ਦੋ ਕਰੋੜ ਦੀ ਕੋਠੀ ਕਿਵੇਂ ਬਣਾ ਲਈ। ਇਹ ਇਹ ਜਿਹੜੇ ਲੋਕਾਂ ਦੀਆਂ ਦੁਆਵਾਂ ਹੈ ਨਾ, ਉਹ ਨਾਲ ਜਾਂਦੀਆਂ ਹੁੰਦੀਆਂ। ਤੇ ਡਿਸਮਿਸ ਤੂੰ ਹੋਣਾ ਹੀ ਹੈ। ਇੱਕ ਵੀਡੀਓ ਤੇਰੇ ਖਿਲਾਫ ਪਾਈ ਸੀ, ਕਿਹਾ ਸੀ ਨਾ ਵੀ ਗਾਈਆਂ ਨੂੰ ਕੱਖ ਪਾਉਣ ਲਾ ਦਿਆਂਗੇ ਤੈਨੂੰ, ਇਹ 'ਚ ਕੋਈ ਦੋ ਰਾਏ ਨਹੀਂ। ਹੁਣ ਤੇਰੇ ਖਿਲਾਫ ਇਸਤਗਾਸਾ ਪੈ ਗਿਆ ਤੇ ਸਾਲ ਖੜ ਜਾ, ਛੇ ਮਹੀਨੇ ਖੜ ਜਾ, ਤੇਰੇ ਸਟਾਰ ਇਹੋ ਜਿਹੇ ਲਾ ਕੇ ਤੋਰਾਂਗੇ ਤੇ ਮੁੜ ਕੇ ਜੇਲ੍ਹ 'ਚ ਵੀ ਚੀਕਾਂ ਮਾਰੇਗਾ। ਫਿਰ ਤੁਹਾਡੇ ਵਰਗੇ ਰਿਸ਼ਤੇਦਾਰ ਭਾਲਦੇ ਫਿਰਦੇ ਆ। ਆਪ ਦੀ ਪੀੜ੍ਹੀ ਥੱਲੇ ਸੋਟੀ ਫੇਰੀ ਦੀ ਹੁੰਦੀ ਹੈ, ਦੂਜਿਆਂ ਦੀ ਬਦਨਾਮੀ ਨਹੀਂ ਕਰੀਦੀ ਹੁੰਦੀ। ਫਿਰ ਜੇ ਬਿਆਨ ਅਸੀਂ ਲਿਖਾ ਕੇ ਆਏ ਸੀ, ਮੈਂ ਤੇ ਰੋਸ਼ਨ ਲਾਲ, ਤੇ ਰੋਸ਼ਨ ਲਾਲ ਨੇ ਹੁਣ ਇਸਤਗਾਸਾ ਪਾਇਆ ਤੇ ਲੋਕਾਂ ਕੋਲੇ ਕਹਿੰਦਾ ਹੁੰਦਾ ਜੀ ਰੋਸ਼ਨ ਲਾਲ ਨਾਲ ਜਾਂਦਾ ਜੀ, ਐਂ ਕਰਦਾ ਜੀ। ਬਿਆਨ ਲਿਖਾ ਕੇ ਜੀ, ਫਿਰ ਤੂੰ ਜਸਪਾਲ ਸਿੰਘ ਥਾਣੇਦਾਰ ਨੂੰ ਫੋਨ ਕਿਉਂ ਕਰਿਆ ਵੀ ਮੇਰੇ ਖਿਲਾਫ ਲਿਖਾ ਦੇ? ਫਿਰ ਬੜਕ ਮਾਰਦਾ ਰਿਹਾ ਕਰ। ਤੇ ਨਾਲੇ ਜਿਨ੍ਹਾਂ ਨੇ ਲੜਾਈਆਂ ਝਗੜੇ ਕੀਤੇ ਸੀ, ਫਿਰ ਉਹ ਹੁਣ ਸਗੀਰੀਆਂ ਵਾਲਿਆਂ ਕੋਲੇ ਤੁਰੇ ਫਿਰਦੇ ਆ, ਤੇਰਾ ਨਾਂ ਲੈਂਦੇ ਆ। ਫਿਰ ਬਦਮਾਸ਼ੀ ਕਾਇਮ ਰੱਖੋ, ਅਸੀਂ ਰੱਖਾਂਗੇ। ਅਸੀਂ ਇਸ ਕਰਕੇ ਲਿਖਾਇਆ ਸੀ ਵੀ ਸਾਡਾ ਜਿਹੜਾ ਚਲਾਨ ਆ ਪੁੱਟ ਅਪ ਹੋ ਜੇ, ਜਿਹੜੇ ਸੱਤੇ ਅੱਠੇ ਦੋਸ਼ੀ ਹੈ ਉਹ ਮਾਣਯੋਗ ਅਦਾਲਤ ਵਿੱਚ ਇਕੱਠੇ ਹੋਣ। ਹੁਣ ਕੋਈ ਤਾਂ ਉੱਥੇ ਮੀਟ ਪਕੌੜਾ ਬਣਾਈ ਜਾਂਦਾ ਪਰ ਜਵਾਹਰਕਿਆਂ ਰੋਡ ਤੇ, ਕੋਈ ਇੱਧਰ ਹੈਗਾ, ਕੋਈ ਰਮਦਿੱਤੇ ਵਾਲੇ ਠੇਕੇਦਾਰੀ ਲਈ ਫਿਰਦਾ। ਅਸੀਂ ਵੀਰਾ ਇਕੱਠੇ ਕਰਦੇ ਆਂ, ਇਕੱਠੇ ਕਰਕੇ ਫਿਰ ਬੀੜੀ ਤਾਂ ਲਾਹਾਂਗੇ। ਉਹ ਤਾਂ ਮਤਲਬ ਹੀ ਨਹੀਂ, ਨਾ ਸਾਡੇ ਕੋਈ ਜਾਇਦਾਦ ਕੰਮ ਹੈ, ਨਾ ਸਾਡੇ ਕੋਲ ਕੋਈ ਪੈਸਾ ਸਾਡੇ ਕੰਮ ਹੈ। ਉਹ ਇਕੱਠੇ ਕਰਕੇ ਫਿਰ ਇੱਕ ਵਕੂਆ ਬਣ ਜੂਗਾ, ਇਸੇ ਸਿਟੀ ਟੂ ਚ ਪਰਚਾ ਹੋ ਜੂ ਹੋ ਜੇ, ਜਿਹੜੀਆਂ ਮਰਜ਼ੀ ਧਾਰਾਂ ਲਾ ਲਈ ਬੈਠਾ, ਚਾਹੇ ਆਪਦਾ ਡੀਏ ਨਾਲ ਲਿਆਈ।
ਤੇ ਹੁਣ ਜੇ ਅਸੀਂ ਉੱਥੇ ਲੜਾਈ ਕਰਦੇ ਹਾਂ ਸਿਟੀ ਵਨ ਚ, ਉਧਰ ਕੈਂਚੀਆਂ ਤੇ ਕਰਦੇ ਹਾਂ ਸਦਰ ਚ, ਇੱਥੇ ਕੁੱਟਦੇ ਹਾਂ ਉਹਨਾਂ ਨੂੰ, ਫਿਰ ਇੱਥੇ ਸਿਟੀ ਵਨ ਚ। ਇੰਨਾ ਟਾਈਮ ਸਾਡੇ ਕੋਲ ਨਹੀਂ ਹੈਗਾ। ਤੂੰ ਤਾਂ ਗਲੱਕ ਹੈਗਾ ਸਿਰੇ ਦਾ, ਝਗੜੇ ਕਰਾ ਕੇ ਰੁਪਈਏ ਲੈਣਾ। ਇਹ ਤਾਂ ਵੀਡੀਓ ਲਾਉਣੀ ਲਾਉਣੀ ਹੈ। ਤੂੰ ਜਿਹੜੀ ਮਦਦ ਕਰਨੀ ਹੈ ਕਰ ਲਈ, ਠੋਕ ਕੇ ਕਹਿਣਾ ਮੈਂ ਤੈਨੂੰ। ਨਾਲੇ ਵੀਡੀਓ ਸਾਂਭ ਕੇ ਰੱਖ ਲਓ ਬੇਸ਼ੱਕ। ਦੂਸਰੀ ਗੱਲ, ਝਗੜੇ ਕਰਕੇ ਲੋਕਾਂ ਤੋਂ ਪੈਸੇ ਉਗਰਾਹੁਣਾ ਤੇ ਫਿਰ ਤੂੰ ਕਹਿਣਾ ਵੀ ਇੱਕ ਥਾਣੇਦਾਰ ਫਾਇਰਿੰਗ ਕਰਾਉਂਦਾ ਤੇ ਦੋ ਸਾਲ ਭਾਲਦਾ ਉਹ, ਤੇ ਫਿਰ ਤੈਨੂੰ ਕੇਸ ਦਿੱਤਾ ਸੀ ਉਹ ਇਨਕਾਊਂਟਰ ਕਰਾਉਣ ਵਾਸਤੇ, ਤੇ ਫਿਰ ਬੁੱਲ੍ਹ ਸੁੱਕ ਗਏ ਸੀ ਜਦੋਂ ਦੋ ਫਾਇਰ ਮਾਰਿਆ ਤੂੰ, ਉਹ ਵੀ ਤੇਰੇ ਤੇ ਇਸਤਗਾਸਾ ਤਿਆਰ ਹੈ। ਤਿੰਨ ਕੋਨੀ ਤੇ ਬੰਦਾ ਕੁੱਟਿਆ ਜਿਹੜਾ ਰੂਟਰ ਚਲਾਉਂਦਾ, ਉਹ ਵੀ ਤੇਰੇ ਤੇ ਪਰਚਾ ਤਿਆਰ ਹੈ। ਇਹ ਸਟਾਰਾਂ ਨੂੰ ਵੇਖ ਕੇ ਨਾ ਹੱਸਿਆ ਕਰ। ਦਿਹਾੜੀ ਤੇ ਜਾਣਾ ਬਹੁਤ ਔਖਾ ਮਿੱਤਰਾ, ਤੇ ਤੈਨੂੰ ਕੋਈ ਪੰਜਾਹ ਰੁਪਏ ਦਿਹਾੜੀ ਤੇ ਮਿਲ ਜਾਂਦਾ ਜਿੱਦੇ ਡਿਸਮਿਸ ਹੋ ਗਿਆ। ਕਰਾ ਕੇ ਹਟਾਂਗੇ, ਇਹ 'ਚ ਕੋਈ ਦੋ ਰਾਏ ਨਹੀਂ। ਕਿਹਾ ਸੀ ਨਾ ਵੀ ਗਾਈਆਂ ਨੂੰ ਕੱਖ ਪਾਉਣ ਲਾਵਾਂਗੇ। ਇੱਥੇ ਤੇਰੀ ਕਿਸਮਤ ਚੰਗੀ ਸੀ, ਉਹ ਕਰਨ ਅਰਜਨ ਹੋਟਲ ਵਾਲੇ ਤੋਂ ਤੂੰ ਪੈਸੇ ਫੜੇ ਨਹੀਂ, ਤੈਨੇ ਤੇਰੀਆਂ ਬਾਹਾਂ ਨੂੰ ਦੇ ਕੇ ਬਟਾ ਤੇ ਵਿਜੀਲੈਂਸ ਤੈਨੂੰ ਬਠਿੰਡੇ ਲੈ ਕੇ ਜਾਂਦੀ। ਹੁਣ ਵੀ ਤੇਰੇ ਮਗਰ ਬੰਦੇ ਲਾਏ ਵੇ ਐ ਬੁਢਲਾਡੇ, ਦੇਵਾਂਗੇ ਧੂਫ। ਜੀਹਤੋਂ ਜੀਹਤੋਂ ਪੈਸੇ ਲਏ ਆ, ਸਾਰਾ ਡਾਟਾ। ਫਿਰ ਬਿਆਨ ਲਿਖਦਾ ਆ ਇਹਦੇ ਖਿਲਾਫ ਹੈ, ਆ ਐਡਾ ਪਲੰਦਾ ਹਾਈ ਕੋਰਟ 'ਚ ਰਿਟ ਪਈ ਹੋਈ ਹੈ। ਇਹ ਪਰਚਾ ਅੱਜ ਹੋ ਜੇ, ਕੱਲ੍ਹ ਨੂੰ ਹੋ ਜੇ, ਤੇ ਤੂੰ ਭੱਜ ਕੇ ਦਿਖਾਈ ਫਿਰ। ਆ ਇੱਕ ਸੌ ਇਕਾਹਠ ਦੇ ਵਿੱਚ ਜਿਹੜੇ ਬਿਆਨ ਲਿਖਾਏ ਨਾ, ਇੱਕ ਸੌ ਇਕਾਹਠ ਨੰਬਰ ਮੁਕੱਦਮੇ ਦੇ ਵਿੱਚ ਆਹ, ਉੱਥੇ ਫਿਰ ਤੀਰਥ ਸਿੰਘ ਹੌਲਦਾਰ ਨੇ ਲਿਖਿਆ ਆਈਓ ਬਿਰਸ਼ਭਾਨ ਹੈ। ਫਿਰ ਉਹਨਾਂ ਨੂੰ ਕਹਿ ਦਿੰਨਾ ਵੀ ਆਪਾਂ ਰਪਟ ਪਾਉਣੀ ਨਹੀਂ। ਫਿਰ ਜਾਂਦਾ ਹੋਇਆ ਤੂੰ ਜਿਮਣੀ ਲਿਖ ਕੇ ਗਿਆ ਸਾਡੇ ਖਿਲਾਫ, ਚਾਹੇ ਪੰਜਾਹ ਲਿਖ ਦੇ। ਇਹ ਗੱਲਾਂ ਕੋਰਟ 'ਚ ਕਹਾਂਗੇ, ਕਹੀਂ ਨਾ ਤੂੰ ਔਨ the record. ਫਿਰ ਤੂੰ ਅਫਸਰਾਂ ਦੇ ਨਾਂ ਤੇ ਪੈਸੇ ਲੈਣਾ ਵੀ ਫੰਕਸ਼ਨ ਕਰਾਉਣੇ ਆ ਜੀ ਅਫਸਰਾਂ ਨੇ, ਵੱਡਿਆਂ ਨੇ, ਉਹਨਾਂ ਨੂੰ ਪੈਸਿਆਂ ਦੀ ਲੋੜ ਹੈ। ਪੰਜਾਹ ਪੰਜਾਹ ਹਜ਼ਾਰ ਤਿੰਨ ਬੰਦਿਆਂ ਤੋਂ ਲਿਆ, ਲੱਖ ਲੱਖ ਰੁਪਈਆ ਇੱਕ ਬੰਦੇ ਇਹਨਾਂ ਤੋਂ ਲਿਆ, ਤੇ ਆ ਜਿਹੜੇ ਦੋ ਦੋ ਸੌ ਰੁਪਈਆ, ਤਿੰਨ ਤਿੰਨ ਸੌ ਰੁਪਈਆ, ਇੱਥੋਂ ਬੰਦੇ ਦੀ ਨਸਲ ਦਾ ਪਤਾ ਲੱਗ ਜਾਂਦਾ ਵੀ ਕੌਣ ਹੈ, ਹੋਰ ਨਹੀਂ ਪਤਾ ਲੱਗਦਾ ਹੁੰਦਾ ਕੋਈ। ਇੱਕ ਸ਼ੇਰ ਹੈ ਜਿਹੜਾ ਉਹ, ਜਿਹੜੀ ਸ਼ੇਰ ਹੈ ਨਾ, ਸ਼ੇਰ ਤੇ ਸ਼ੇਰਨੀ ਇੱਕ ਹਿਰਨ ਦੇ ਮਗਰ ਪੈ ਗਏ। ਉਹ ਹਿਰਨ ਗਰਭਵਤੀ ਸੀ, ਬੱਚਾ ਹੋਣ ਵਾਲਾ ਸੀ ਉਹਦੇ। ਉਹ ਜਦੋਂ ਦਹਾੜ ਮਾਰੀ ਤਾਂ ਉਹ ਵਿਚਾਰੀ ਡਰਦੀ ਬੱਚਾ ਸਿੱਟ ਕੇ ਭੱਜ ਗਈ, ਤੇ ਉਹ ਗਾਹਾਂ ਸ਼ੇਰ ਤੇ ਸ਼ੇਰਨੀ ਨੇ ਮਾਰ ਕੇ ਤੇ ਉਹਨੂੰ ਖਾ ਲਿਆ, ਤੇ ਬੱਚਾ ਛੋਟਾ ਜਿਹਾ ਸੀ ਤੇ ਉਹ ਚੱਕ ਕੇ ਲੈ ਗਏ। ਤੇ ਕਿਉਂਕਿ ਜਾਨਵਰ ਵੀ ਪਛਤਾਵਾ ਕਰਦੇ ਹੁੰਦੇ ਵੀ ਯਾਰ ਸਾਥੋਂ ਗਲਤੀ ਹੋ ਗਈ, ਤੇ ਉਹਨਾਂ ਨੇ ਬੱਚੇ ਨੂੰ ਪਾਲ ਲਿਆ। ਪਾਲ ਤੋਂ ਬਾਅਦ ਵੱਡਾ ਹੋਇਆ, ਉਹਦੇ ਨਾਲ ਹੀ ਰਿਹਾ ਕਰੇ।
ਤੇ ਉੱਥੋਂ ਦੀ ਉੱਪਰ ਦੀ ਬਾਜ ਲੰਘਿਆ ਜਾਂਦਾ ਸੀ। ਬਾਜ ਬਹੁਤ ਉੱਚਾ ਉੱਡ ਉੱਚੀ ਜਿਹੜੀ ਹੈਗੀ ਉਹਦੀ ਰਫਤਾਰ ਹੈ, ਬਹੁਤ ਉੱਚਾ ਉੱਡਦਾ। ਉਹ ਕਹਿੰਦਾ ਕੈਸੇ ਦੋਸਤੀ ਪੈ ਗਈ, ਜਿਹੜੇ ਦੁਸ਼ਮਣ ਹੈ ਕਹਿੰਦਾ ਤੁਹਾਡੇ ਜਾਨਵਰ ਤਾਂ ਛੋਟੇ। ਉਹਨੇ ਦੱਸਿਆ, ਉਹ ਕਹਿੰਦੀ ਵੀ ਐਂ ਕਰਕੇ ਇਹਦੀ ਛੋਟੇ ਜਿਹੀ ਮਾਂ ਮਰ ਗਈ ਸੀ ਤੇ ਮੈਂ ਇਹਨੂੰ ਪਾਲਿਆ ਤੇ ਪੁੰਨ ਧਰਮ ਕਰਨਾ ਚਾਹੀਦਾ, ਸੇਵਾ ਕਰਨੀ ਚਾਹੀਦੀ ਹੈ। ਤਾਂ ਉੱਥੇ ਅੱਗੇ ਜਦੋਂ ਬਾਜ ਗਿਆ ਤਾਂ ਉੱਥੇ ਚੂਹਾ ਡੁੱਬਿਆ ਪਿਆ। ਉਹ ਚੂਹਾ ਡੁੱਬਿਆ ਤਾਂ ਉਹਨੇ ਚੱਕ ਕੇ ਪੂਛ ਆਪਦੇ ਉੱਪਰ ਸੁੱਟ ਲਿਆ ਤੇ ਉੱਪਰ ਚਲਾ ਗਿਆ। ਉਹ ਜਦੋਂ ਸੁੱਕ ਗਿਆ ਉਹ ਚੂਹਾ ਤੇ ਉਹਨੇ ਉਹਦੇ ਫਰ ਕੁਤਰਨੇ ਸ਼ੁਰੂ ਕਰਤੇ ਤੇ ਉਹ ਬਾਜ ਆ ਜਿਹੜਾ ਥੱਲੇ ਡਿੱਗ ਪਿਆ। ਉਹ ਸ਼ੇਰਨੀ ਕਹਿੰਦੀ ਕੈਸੇ ਆਪਕੇ ਜਿਹੜੇ ਹੈਗੇ ਆ ਕੱਟੇ ਗਏ ਫਰ। ਉਹ ਕਹਿੰਦਾ ਮੈਂ ਤੁਹਾਡੀ ਗੱਲ ਸੁਣ ਕੇ ਤੇ ਮੈਂ ਵੀ ਸੋਚਿਆ ਪੁੰਨ ਧਰਮ ਦਾ ਕੰਮ ਕਰੀਏ ਤੇ ਮੈਂ ਇੱਕ ਚੂਹਾ ਸੀਗਾ ਜੀ ਐਂ ਕਰਕੇ ਕੱਢਿਆ, ਪੂਛ ਫੜ ਕੇ ਉੱਤੇ ਸਿੱਟ ਲਿਆ ਤੇ ਮੈਂ ਉੱਪਰ ਉੱਡੀ ਗਿਆ ਤੇ ਉਹ ਉੱਤੇ ਸੁੱਕ ਗਿਆ ਤੇ ਉਹਨੇ ਫਰ ਕੁਤਰ ਤੇ ਮੈਨੂੰ ਪਤਾ ਨਹੀਂ ਲੱਗਿਆ ਤੇ ਮੈਂ ਥੱਲੇ ਡਿੱਗ ਪਿਆ। ਸ਼ੇਰਨੀ ਨੇ ਪਤਾ ਕੀ ਕਿਹਾ? ਉਹ ਕਹਿੰਦੀ ਨਸਲ ਵੇਖ ਕੇ ਮਦਦ ਕਰੀਦੀ ਹੁੰਦੀ ਹੈ, ਐਵੇਂ ਨਹੀਂ ਮਦਦ ਕਰੀਦੀ ਹੁੰਦੀ। ਇੱਥੋਂ ਤੁਹਾਡੀ ਨਸਲ ਦਾ ਪਤਾ ਲੱਗ ਜਾਂਦਾ ਵੀ ਤੁਸੀਂ ਕਿਸ ਕੈਟਾਗਰੀ ਦੇ ਬੰਦੇ ਹੋ। ਪਾਈ ਜਾ ਜਿਮਨੀ ਆਰਡਰ, ਤੇਰੇ ਜਿਮਨੀ ਆਰਡਰ ਨੂੰ ਕੋਈ ਨਹੀਂ ਪੁੱਛਦਾ, ਰੋਜ਼ ਨਾਮ 'ਚ ਰਪਟਾਂ ਪਾਈ ਚੱਲ। ਹਾਈ ਕੋਰਟ ਦਾ ਹਾਈ ਕੋਰਟ ਦੀ ਡਾਇਰੈਕਸ਼ਨ ਹੈ ਕਿ ਇਹ ਹਾਈ ਜਿਹੜਾ ਤੁਹਾਡਾ ਇਹ ਝੂਠ ਦਾ ਪਲੰਦਾ ਤੁਸੀਂ ਆਪਦੇ ਬਚਾਅ ਵਾਸਤੇ ਪਾਉਣੇ ਹੋ। ਆ ਹੁਣ ਇਸਤਗਾਸਾ ਪਾਤਾ, ਨਿਕਲ ਕੇ ਦਿਖਾਈ। ਜੇ ਤੈਨੂੰ ਡਿਸਮਿਸ ਨਾ ਕਰਾਇਆ ਦਾੜੀ ਮੂਤ ਨਾ ਮੁੰਨਣੀ। ਇਸ ਮਾਧਿਅਮ ਰਾਹੀਂ ਕਹਿਣਾ ਵੀਰੋ, ਵੀਡੀਓ ਸਾਂਭ ਕੇ ਰੱਖਿਓ। ਔਰ ਜਿਹੜੇ ਬੁਢਲਾਡੇ ਦੇ ਲੋਕ ਹੈ ਜਾਂ ਜਿੱਥੇ ਜਿੱਥੇ ਵੀ ਜਾਂਦਾ ਇਸ ਖੱਚ ਤੋਂ ਕਤੀੜ ਤੋਂ ਆਪਦਾ ਪਾਸਾ ਵੱਟ ਕੇ ਰੱਖਿਓ। ਝਗੜੇ ਕਰਾਉਂਦਾ, ਦੂਜੀ ਪਾਰਟੀ ਨੂੰ ਕੁਛ ਕਹਿ ਜਾਂਦਾ, ਤੀਜੀ ਨੂੰ ਕੁਛ ਕਹਿ ਜਾਂਦਾ ਤੇ ਬਾਅਦ ਵਿੱਚ ਉਹਨਾਂ ਲੋਕਾਂ ਤੋਂ ਡਰਾ ਕੇ ਪੈਸੇ ਲੈਂਦਾ। ਕਾਹਦੀ ਆੜ 'ਚ? ਵਰਦੀ ਦੀ ਆੜ 'ਚ, ਕਾਨੂੰਨ ਦੀ ਆੜ 'ਚ। ਤੇ ਜਦੋਂ ਆ ਹੁਣ ਤੈਨੂੰ ਆਵਾਜ਼ ਵੱਜਿਆ ਕਰੂ ਦਲਜੀਤ ਸਿੰਘ ਵਗੈਰਾ ਹਾਜ਼ਰ ਹੋ, ਫਿਰ ਤੈਨੂੰ ਪੁੱਛਾਂਗੇ। ਫਿਰ ਤੁਸੀਂ ਉਹ ਡੀਏ ਵਾਲੇ ਕਮਰੇ 'ਚ ਬਹਿਣੇ ਹੋ ਜਾਂ ਹੋਰ ਕਿਸੇ ਪਾਸੇ ਬਹਿਣੇ ਹੋ, ਫਿਰ ਨਾਲ ਜਿਹੜਾ ਗਨਮੈਨ ਹੁੰਦਾ ਉਹਨੂੰ ਕਹਿਣੇ ਹੋ ਵੀ ਜਦੋਂ ਆਵਾਜ਼ ਵੱਜ ਗਈ ਦੱਸ ਦੀਂ ਵੀ ਸਾਹਮਣੇ ਲੋਕਾਂ 'ਚ ਬੈਠਿਆ ਕਰਨਾ। ਇਹ ਤੈਨੂੰ ਹੁਣ ਦੱਸਾਂਗੇ। ਤੇ ਨਾਲੇ ਮੈਂ ਇਹਨਾਂ ਆ ਜਿਹੜੇ ਦੋ ਬੰਦੇ ਨੇ ਬਿਆਨ ਲਿਖਾਇਆ ਇਹਨਾਂ ਨੂੰ ਵੀ ਕਹਿਣਾ ਵੀ ਕਿਉਂ ਯਾਰ ਤੁਸੀਂ ਮਤਲਬ ਗਲਤ ਕੰਮ ਕਰਦੇ ਹੋ, ਤੁਹਾਡੇ ਨਾਲ ਕਿਸੇ ਦਾ ਕੀ ਵੈਰ ਵਿਰੋਧ ਹੈ। ਆ ਜਿਹੜਾ ਅੰਮ੍ਰਿਤਪਾਲ ਹੈ, ਇਹਦੇ ਘਰ ਵਾਲੀ ਐਮਸੀ ਹੈ, ਆ ਰਾਮਪਾਲ ਹੈ ਇੱਥੇ ਇੱਕ, ਉਹ ਆਪ ਐਮਸੀ ਹੈ, ਕਿਉਂ ਲਿਖਾਈ ਜਾਂਦਾ ਤੂੰ? ਕੌਣ ਤੁਹਾਡੇ ਸਾਹਮਣੇ ਬੁੜਬੁੜ ਕਰਕੇ ਗਿਆ? ਫਿਰ ਰਪਟ ਪਾਉਂਦੇ। ਬੇਤੁਕੀਆਂ ਗੱਲਾਂ 'ਚ ਕੋਈ ਦਮ ਨਹੀਂ ਹੁੰਦਾ। ਇਹ ਭਾਈ ਮੈਂ ਇਸ ਮਾਧਿਅਮ ਰਾਹੀਂ ਕਹਿਣਾ ਵੀ ਇਹ ਸ਼ੇਖਪੁਰੇ ਦਾ ਹੈ, ਜੇ ਇਹਦਾ ਕੋਈ ਰਿਸ਼ਤੇਦਾਰ ਵੀ ਹੈਗਾ ਨਾ, ਉਹ ਵੀ ਇਹ ਤੋਂ ਪਾਸਾ ਵੱਟ ਲਿਓ। ਇਹਨੇ ਅੱਜ ਵੀ ਫਸਣਾ ਤੇ ਕੱਲ੍ਹ ਨੂੰ ਵੀ ਫਸਣਾ। ਚੋਰ ਕੀ ਹਾਮੀ ਭਰੇ ਨਾ ਕੋਈ, ਗੁਰਬਾਣੀ ਦਾ ਫਰਮਾਨ ਹੈ। ਸਿਰੇ ਦਾ ਚੋਰ ਬੰਦਾ ਹੈ। ਆ ਪੀਸੀ ਬ੍ਰਾਂਚ ਲਾਇਆ ਸੀ, ਉੱਥੇ ਪੈਸੇ ਲੈਣ ਲੱਗ ਗਿਆ। ਲੋਕਾਂ ਨੂੰ ਦੱਸ ਦਿਆ ਕਰੇ ਵੀ ਤੇਰੇ ਖਿਲਾਫ ਰਿਪੋਰਟ ਬਣ ਗਈ।
ਆ ਸਿਟੀ ਟੂ ਚ ਹੁਣ ਗਿਆ, ਸਦਰ ਬੁਢਲਾਡੇ ਲਾਇਆ, ਉਹ ਤੋਂ ਬਾਅਦ ਹੋਰ ਕੋਈ ਜ਼ਿਲ੍ਹੇ 'ਚ ਜਾਊਗਾ, ਕਿਸੇ 'ਚ ਵੀ ਜਾਊਗਾ। ਸਾਡਾ ਮਤਲਬ ਕਹਿਣ ਦਾ ਭਾਵ ਹੈ ਵੀ ਇਹ ਕੋਈ ਇਨਸਾਫ ਪਸੰਦ ਅਫਸਰ ਨਹੀਂ, ਇਹ ਕੋਈ ਮਤਲਬ ਨਿਆਂ ਦੇਣ ਵਾਲਾ ਨਹੀਂ। ਆਹ ਆਹ ਮੁਕੱਦਮੇ ਦਾ ਸਾਰਾ ਕੁਝ ਔਨ ਰਿਕਾਰਡ ਹੈ, ਉਹ ਬਿਆਨਾਂ ਨੂੰ ਕਿਵੇਂ ਧੋ ਦੇਂਗਾ ਤੂੰ? ਤੇਰੇ ਤੇਰੇ ਜਿਹੜੇ ਹੈਗੀ ਹੈ ਜਿਹੜੀ ਰੋਸ਼ਨ ਲਾਲ ਤੇ ਤੂੰ ਕਿਰਚਮਾਰੀ ਦੀ ਰਪਟ ਪਾਈ ਹੈ ਡੀ ਡੀ ਆਰ ਨੰਬਰ ਸਤਵੰਜਾ ਜਾਂ ਅਠਵੰਜਾ, ਕੀ ਤੂੰ ਉੱਥੇ ਗਿਆ ਵੇਖਿਆ? ਫਿਰ ਤੂੰ ਚੌਵੀ ਚਾਰ ਦੀ ਰਪਟ ਪਾਈ ਹੈ ਵੀ ਮਾਮਲਾ ਸ਼ੱਕੀ ਲੱਗਦਾ, ਫਿਰ ਉਹ ਭੜਕਾ ਕੇ ਪਰੇ ਮਾਰੀ ਐਸਪੀ ਨੇ, ਡੀਆਈਜੀ ਸਾਹਿਬ ਨੇ, ਤੇਰੀ ਰਪਟ ਰੁਪਟ ਉੱਡ ਗਈ ਤੇ ਹੁਣ ਤੇਰੇ ਤੇ ਸ਼ੂਟ ਫਾਰ ਡੈਫੇਮੇਸ਼ਨ ਬਣੂਗਾ ਤੇ ਨਾਲੇ ਉਹਨੇ ਇਸਤਗਾਸਾ ਪਾਤਾ, ਹੁਣ ਨਿਕਲ ਕੇ ਦਿਖਾਈ ਡਿਸਮਿਸ ਕਰਾਊਗਾ। ਤੂੰ ਆਖਿਆ ਵੀ ਬਾਣੀ ਐ, ਉਹਨੂੰ ਡਰਾ ਲੈਂਦੇ ਆ, ਤੇ ਤੈਨੂੰ ਐ ਨਹੀਂ ਪਤਾ ਵੀ ਪੁੱਤ ਮੇਰੇ ਉਹ ਜੱਟ ਬਾਣੀ ਐ ਤੇ ਤੈਨੂੰ ਮਾਂਜ ਕੇ ਛੱਡੂਗਾ। ਸੋ ਵੀਰੋ, ਮੈਂ ਇਸ ਮਾਧਿਅਮ ਰਾਹੀਂ ਕਹਿਣਾ ਵੀ ਇਹੋ ਜਿਹੀਆਂ ਕਤੀੜਾਂ ਤੋਂ ਕੋਈ ਇਨਸਾਫ ਨਾ ਰੱਖਿਆ ਕਰੋ, ਇਨਸਾਫ ਦੀ ਆਸ ਨਾ ਰੱਖਿਆ ਕਰੋ। ਜੇ ਤੁਹਾਡੇ ਤੋਂ ਉੱਤੇ ਕੋਈ ਪੈਸੇ ਮੰਗਦਾ, ਇਹਦੇ ਖਿਲਾਫ ਐਫੀਡੇਵਿਟ ਦਿਓ ਜਾਂ ਵਿਜੀਲੈਂਸ ਨਾਲ ਗੱਲ ਕਰੋ। ਸਾਡਾ ਇਸ ਚੈਨਲ ਤੇ ਨੰਬਰ ਹੈ, ਸਾਨੂੰ ਸੰਪਰਕ ਕਰ ਲਿਓ। ਜੇ ਕੋਈ ਪੈਸੇ ਵੀ ਨਾ ਹੋਏ, ਅਸੀਂ ਆਪਦੀ ਜੇਬ ਚੋਂ ਦੇ ਦਿਆਂਗੇ, ਰੰਗ ਲਾ ਕੇ ਇਹਦੀ ਮੰਜੀ ਠੋਕੋ। ਜਿਹੜੀ ਕੋਈ ਮਿਸਲ ਦੇ ਵਿੱਚ ਗਲਤ ਲਿਖਦਾ, ਇਹਦੇ ਖਿਲਾਫ ਐਫੀਡੇਵਿਟ ਦਿਓ, ਕਿਉਂਕਿ ਇਹ ਇੱਕ ਦਲਾਲੀ ਕਰਨ ਵਾਲਾ ਬੰਦਾ ਹੈ। ਤੇ ਫਿਰ ਇਹ ਹੁਣ ਜਿਹੜੇ ਐਮਸੀਆਂ ਨੇ ਚੱਲ ਲਿਖਤਾ, ਕੋਈ ਬਿਆਨ ਦੇ ਤੇ ਤੇ ਕੱਲ੍ਹ ਨੂੰ ਇਹ ਫਸ ਜਾਣਗੇ ਕਾਹੇ ਨਾ ਕਾਹੇ ਚ, ਲਿਖਾਈ ਚੱਲ, ਉਹ ਉਹ ਕੀ ਉੱਤੇ ਡਿੱਗਦੇ ਆ। ਚਲੋ ਕੋਰਟ 'ਚ ਛਪੰਜਾ ਤਿੰਨ ਦੇ ਵਿੱਚ ਡਾਇਰੈਕਸ਼ਨ ਹੋ ਜੂ, ਤਿੰਨ ਸੌ ਉੱਨੀ 'ਚ ਤਲਬ ਹੋ ਜੂ, ਬੜਾ ਕੁਛ ਪਿਆ। ਜੇ ਤੂੰ ਕੱਢ ਗਿਆ ਤਾਂ ਕਾਲੀਆਂ ਡੋਰੀਆਂ ਵਾਲੇ ਬਥੇਰੇ ਅਫਸਰ ਬੈਠੇ ਆ, ਡੀਐਸਪੀ ਬੈਠਾ ਹੈ, ਐਸਪੀ ਬੈਠਾ ਹੈ, ਐਸਐਸਪੀ ਬੈਠਾ ਹੈ, ਬਠਿੰਡੇ ਡੀਆਈਜੀ ਬੈਠਾ ਹੈ, ਆਈਜੀ ਬੈਠਾ ਹੈ, ਏਡੀਜੀਪੀ ਬੈਠਾ, ਡੀਜੀਪੀ ਬੈਠਾ, ਗਵਰਨਰ ਬੈਠਾ ਹੈ, ਬੜਾ ਕੁਛ ਪਿਆ, ਹਾਈ ਕੋਰਟ ਪਈ ਹੈ, ਸੁਪਰੀਮ ਕੋਰਟ ਪਈ ਹੈ, ਬਹੁਤ ਕੁਛ ਪਿਆ, ਟਾਈਮ ਲੱਗ ਜਾਂਦਾ ਹੁੰਦਾ। ਤੇ ਫਿਰ ਤੈਨੂੰ ਜੇਲ੍ਹ ਕੱਟਣੀ ਵੀ ਨਹੀਂ ਆਉਣੀ, ਵਿੱਚ ਹੀ ਮੁੱਤੀ ਜਾਂਦਾ ਤੇਰੇ ਵਰਗਾ ਪਿਆ। ਸੋ ਵੀਰੋ, ਇਹ ਬੰਦਾ ਜਿਹੜਾ ਦਲਜੀਤ ਸਿੰਘ ਹੈ, ਸ਼ੇਖਪੁਰੇ ਦਾ ਹੈਗਾ, ਸਿਰੇ ਦਾ ਚੋਰ ਹੈ, ਇਹ ਜਿਹੜਾ ਹੈਗਾ ਲੜਾਈਆਂ ਕਰਾਉਣ ਦਾ ਆਦੀ ਹੈ। ਇਹਦੇ ਤੇ ਕਿਤੇ ਵੀ ਤੁਸੀਂ ਵਿਸ਼ਵਾਸ ਨਾ ਕਰਿਓ। ਤੁਹਾਨੂੰ ਨਾ ਇਹ ਨਿਆਂ ਦੇਵੇ, ਨਾ ਇਹਨੂੰ ਕੋਈ ਬੋਲਣ ਦੀ ਅਕਲ ਹੈ, ਨਾ ਇਹਦੇ ਕੋਲ ਕੋਈ ਮੈਨਰਲ ਹੈ, ਨਾ ਇਹਨੂੰ ਕੋਈ ਥਾਣਾ ਚਲਾਉਣ ਦਾ ਸਿਸਟਮ ਹੈ, ਨਾ ਕੋਈ ਲਾਅ ਐਂਡ ਆਰਡਰ ਨੂੰ ਸਮਝਦਾ। ਇਹ ਤਾਂ ਬੰਦੇ ਛੱਡੇ ਆ, ਪੈਸੇ ਦੱਸੋ ਕਿੰਨੇ ਦਿੰਦੇ ਹੋ, ਬੋਲੋ ਕਿੰਨੇ ਪੈਸੇ ਦਿੰਦੇ ਹੋ।
ਕਿਉਂਕਿ ਇਹੋ ਜਿਹੇ ਚੋਰਾਂ ਨੂੰ ਜਿੰਨਾ ਚਿਰ ਤੁਸੀਂ ਬਾਹਰ ਨਿਕਲ ਕੇ ਫੜਾਉਂਦੇ ਨਹੀਂ, ਕਿਉਂ ਦੱਲਿਆਂ ਨੇ ਤਾਂ ਦੱਲਪੁਣਾ ਕਰਨਾ, ਇਹਦੇ ਵੀ ਦੱਲੇ ਹੋਣਗੇ ਗਾਂਹ ਲੈਣ ਵਾਲੇ, ਵਿਚੋਲੇ ਮੇਰੇ ਵਰਗੇ ਹੁੰਦੇ ਜਿਹੜੇ, ਮੈਂ ਵੀਹ ਹਜ਼ਾਰ ਫੜਿਆ, ਦਸ ਇਹਨੂੰ ਤਾਂ ਦਸ ਆਪਦੀ ਜੇਬ 'ਚ ਪਾਇਆ, ਫਿਰ ਉਹ ਵੀ ਪਤਾ ਕਰ ਲਓ ਨਾ ਵੀ ਉਹ ਕਾਰੋਬਾਰ ਕੀ ਕਰਦਾ। ਸੋ ਭਰਾਵੋ, ਇਹ ਜਿਹੜਾ ਹੈਗਾ ਤੁਹਾਡੇ ਇੱਥੇ ਮੋਟਰਸਾਈਕਲ ਵੀ ਚੋਰੀ ਕਰਾਊਗਾ, ਤੁਹਾਡੇ ਤੋਂ ਦੜੇ ਸੱਟੇ ਦਾ ਕੰਮ ਵੀ ਕਰਾਊਗਾ, ਬਾਅਦ ਵਿੱਚ ਤੁਹਾਨੂੰ ਫੜਾਊਗਾ ਵੀ, ਤੇ ਫਿਰ ਦੂਜਿਆਂ ਤੇ ਇਲਜ਼ਾਮ ਲਾਉਂਦਾ ਵੀ ਫਲਾਨਾ ਦੋ ਸਾਲ ਭਾਲਦਾ ਜੀ ਤੇ ਇਹ ਫਾਇਰਿੰਗ ਉਹਨਾਂ ਨੇ ਕਰਾਈ ਹੈ। ਹੁਣ ਜਿਹੜੇ ਬੰਦੇ ਦਾ ਅਠਵੰਜਾ ਸਾਲ ਤੱਕ ਨੌਕਰੀ ਕਰਕੇ ਢਿੱਡ ਨਹੀਂ ਭਰਿਆ ਤੇ ਉਹ ਦੋ ਸਾਲ ਲਾ ਕੇ ਕੀ ਕਰੂਗਾ? ਫਿਰ ਤੂੰ ਕੋਈ ਸੀ ਆਈ 'ਚ ਨਹੀਂ ਲੱਗਿਆ, ਕੋਈ ਈਓ ਵਿੰਗ 'ਚ ਨਹੀਂ ਲੱਗਿਆ, ਕੋਈ ਸਪੈਸ਼ਲ ਬ੍ਰਾਂਚ 'ਚ ਨਹੀਂ ਲੱਗਿਆ, ਤੇਰੇ ਤੋਂ ਦੱਸੋ ਕਿਹੜਾ ਅਹੁਦਾ ਲੈਂਦਾ ਅਗਲਾ? ਇਸ ਕਰਕੇ ਜਿਹੜੇ ਹੈਗੇ ਲੋਕ, ਫਿਰ ਤੂੰ ਇਨਕਾਊਂਟਰ ਵੇਲੇ ਫਿਰ ਤੇਰੇ ਮੂੰਹ ਸੁੱਕ ਗਿਆ, ਤੇ ਜਿਹਦੇ ਜਿਨ੍ਹਾਂ ਤੇ ਤੂੰ ਗੋਲੀਆਂ ਚਲਾਈਆਂ, ਜਿੱਦੇ ਡਿੱਕੇ ਚੜ੍ਹ ਗਿਆ ਅਗਲੇ ਦੇ, ਫਿਰ ਤੇ ਤੈਨੂੰ ਦੱਸ ਅਗਲਾ ਦੱਸੂਗਾ ਕੀ ਭਾਅ ਵਿਕਦੀ ਹੈ। ਇਸ ਕਰਕੇ ਕੋਈ ਗੱਲ ਨਹੀਂ, ਰਪਟਾਂ ਰੂਟਾਂ ਪਾਈ ਚੱਲ, ਭੱਜਦਿਆਂ ਨੂੰ ਬਾਣ ਇੱਕੋ ਜਿਹੇ ਆ। ਤੂੰ ਬਿਆਨ ਲਿਖ ਕੇ ਫਿਰ ਐਸਐਸਪੀ ਸਾਹਿਬ ਦੇ ਭੇਜਦਾ, ਦੋ ਬੰਦਿਆਂ ਦੇ ਬਿਆਨ ਲਿਖ ਕੇ ਉੱਥੇ ਤੂੰ ਸਾਹਿਬ ਦੇ ਭੇਜਤਾ ਵੀ ਬਿਆਨ ਦੇਣ ਤੋਂ ਇਨਕਾਰ ਕਰਤਾ, ਫਿਰ ਜਸਪਾਲ ਸਿੰਘ ਥਾਣੇਦਾਰ ਨੂੰ ਕਾਹਦੇ ਵਾਸਤੇ ਫੋਨ ਕਰਦਾ ਤੂੰ ਵੀ ਮੇਰੇ ਖਿਲਾਫ ਬੋਲਦੇ ਆ? ਇਸ ਕਰਕੇ ਜਿਹੜੇ ਲੋਕ ਹੈ ਇਹ ਵੀਰੋ, ਇੱਕ ਵਰਦੀ ਦੀ ਆੜ ਦੇ ਵਿੱਚ ਛੋਟੀ ਸੋਚ ਦੇ ਲੋਕ, ਇੰਨੀ ਕੁ ਸੋਚ ਹੈ ਇਹ ਬੰਦੇ ਦੀ। ਉਹ ਸੌ ਸੌ ਰੁਪਈਆ ਰੇਹੜੀ ਵਾਲੇ ਤੋਂ, ਰੇਹੜੀ ਪਾਸੇ ਕਰ, ਸੌ ਰੁਪਈਆ ਦੇ ਦੇ, ਗੋਲ ਗੱਪੇ ਵਾਲੇ ਤੋਂ ਪੈਸੇ ਲੈਣੇ, ਸਬਜ਼ੀਆਂ ਵਾਲੇ ਤੋਂ ਪੈਸੇ ਲੈਣੇ, ਹੋਟਲ ਵਾਲਿਆਂ ਤੋਂ ਪੈਸੇ ਲੈਣੇ ਡਰਾ ਕੇ, ਸਾਈਕਲ ਵਾਲਿਆਂ ਤੋਂ ਪੈਸੇ ਲੈਣੇ, ਮੋਟਰਸਾਈਕਲ ਚੋਰੀ ਕਰਾ ਕੇ ਪੈਸੇ ਲੈਣੇ, ਕਿੱਥੇ ਭਰੇਗਾ ਯਾਰ ਤੂੰ? ਇਸ ਪਰਮਾਤਮਾ ਦੇ ਘਰੇ ਦੇਰ ਹੈ, ਅੰਧੇਰ ਨਹੀਂ। ਇਹ ਤੈਨੂੰ ਸਮਾਂ ਪਾ ਕੇ ਭੁਗਤਣਾ ਪੈਣਾ, ਫਿਰ ਉਸੇ ਬੈਰਕ 'ਚ ਜੇਲ੍ਹ ਕੱਟਣੀ ਪੈਣੀ ਆ। ਇਹ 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 ਗੱਲ ਮੇਰੀ ਯਾਦ ਰੱਖੀਂ। ਤੇ ਉਸੇ ਬੈਰਕ 'ਚ ਫਿਰ ਕੈਦੀ ਕੁੱਟ ਦਿੰਦਾ ਤੇ ਤੇਰੇ ਵਰਗਾ ਫਿਰ ਐਪਲੀਕੇਸ਼ਨ ਦੇ ਦਿੰਦਾ ਵੀ ਮੈਨੂੰ ਤਾਂ ਇੱਥੇ ਖਤਰਾ ਹੈ ਜੀ, ਮੈਂ ਸਿਟੀ ਟੂ 'ਚ ਜਾਂ ਬੁਢਲਾਡੇ 'ਚ ਪਰਚੇ ਦਿੱਤੇ ਸੀ, ਇਹ ਕੈਦੀਆਂ ਤੋਂ ਮੈਨੂੰ ਖਤਰਾ ਹੈ, ਮੈਨੂੰ ਪਟਿਆਲੇ ਭੇਜੋ ਜਾਂ ਹੋਰ ਪਾਸੇ ਭੇਜੋ। ਇਹ ਫਿਰ ਤੁਹਾਡੇ ਵਰਗੇ ਐਪਲੀਕੇਸ਼ਨ ਦਿੰਦੇ ਨਾ, ਤੇ ਉੱਥੇ ਜਿਹੜੇ ਕੈਦੀ ਆ ਨਾ, ਉਹ ਚਿੱਬ ਕੱਢ ਦਿੰਦੇ ਆ ਮਾਰ ਮਾਰ ਥੱਪੜੇ। ਸੋ ਇਸ ਕਰਕੇ ਜਿਹੜਾ ਇਹ ਮਿਸਲਾਂ ਦੇ ਵਿੱਚ ਹੁਣ ਰਪਟ ਪਾ ਗਿਆ ਤੇ ਜਿਮਣੀ ਪਾ ਗਿਆ, ਪਾਈ ਚੱਲ, ਜਿਹੜਾ ਬਿਆਨ ਲਿਖਾਇਆ ਸੀ ਉਹਨੂੰ ਕਿਵੇਂ ਧੋ ਦੇਂਗਾ? ਉਹ ਨਾਲੇ ਤੇਰੀ ਮੈਂ ਇੱਕ ਦੱਸਦਾ ਵੀ ਤੇਰੀ ਦਫ਼ਤਰ ਦਾਖਲ ਨਹੀਂ ਹੋਈ ਦਰਖਾਸਤ, ਉਹ ਉਹ ਪੈਂਡਿੰਗ ਪਈ ਹੈ। ਸਾਹਿਬ ਦੇ ਵੀ ਧਿਆਨ 'ਚ ਹੈ ਵੀ ਤੂੰ ਗਲੱਕਾ ਹੈ, ਤੂੰ ਸਿਰੇ ਦਾ ਕਤੀੜ ਹੈ, ਚੋਰ ਹੈ, ਪੈਸੇ ਲੈਨਾ, ਅਫਸਰਾਂ ਦੇ ਨਾਂ ਤੇ ਲੈਨਾ, ਫੰਕਸ਼ਨਾਂ ਦੇ ਨਾਂ ਤੇ ਲੈਨਾ, ਵੀ ਆਹ ਫੰਕਸ਼ਨ ਕਰਾਉਣਾ ਜੀ, ਜਨਮ ਦਿਹਾੜੇ ਆਏ ਆ, ਇਹ ਸਾਰਾ ਅਫਸਰਾਂ ਨੂੰ ਪਤਾ ਹੈ। ਤੇ ਉੱਥੋਂ ਤੈਨੂੰ ਬਾਹਾਂ ਨਾਲ ਨੂੜ ਕੇ ਵਿਜੀਲੈਂਸ ਲਿਆਊਗੀ ਬੁਢਲਾਡੇ ਤੋਂ, ਇਹ ਗੱਲ ਯਾਦ ਰੱਖੀਂ।
ਅੱਜ ਫੜ ਲਏ, ਕੱਲ੍ਹ ਨੂੰ ਫੜ ਲਏ, ਮਹੀਨੇ ਨੂੰ ਫੜ ਲਏ, ਮਿੱਤਰਾ ਤੇਰੇ ਮਗਰ ਅਸੀਂ ਲੱਗੇ ਹੋਏ ਐ ਤੇ ਇਹ ਸਾਡਾ ਪ੍ਰੋਸੈਸ ਜਾਰੀ ਹੈ। ਤੇ ਆਪਦੇ ਜਾਂ ਤਾਂ ਇੱਥੋਂ ਲੈ ਜਾ ਆਪਦੇ ਜਿਹੜੇ ਤੇਰੇ ਦਲਾਲ ਨਾ, ਕਿਰਾਏ ਤੇ ਘਰ ਦਵਾ ਦੇ ਉੱਥੇ, ਤੇ ਜਿੰਨਾ ਮਰਜ਼ੀ ਚੋਰੀਆਂ ਕਰੀ ਚੱਲੀ ਤੇ ਬਾਅਦ ਵਿੱਚ ਸਾਰਾ ਕੁਛ ਆ ਜਿਹੜਾ ਸਾਹਮਣੇ ਆ ਜਾਣਾ। ਸੋ ਵੀਰੋ, ਇਸ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਵੀ ਜਿਹੜਾ ਦਲਜੀਤ ਨਾਂ ਦਾ, ਇਹ ਬਠਿੰਡੋਂ ਵੀ ਐਂ ਛਿੱਤਰ ਖਾ ਕੇ ਆਇਆ, ਉੱਥੇ ਵੀ ਅਫਸਰਾਂ ਨੇ ਇਹਨੂੰ ਐਂ ਕੱਢਿਆ, ਹੁਣ ਮਾਨਸਾ ਆ ਗਿਆ। ਇੱਥੇ ਸ਼ਰਾਬਾਂ ਵਾਲਿਆਂ ਤੋਂ, ਹੋਰਾਂ ਤੋਂ, ਕਿਸੇ ਕਿਸੇ ਤੋਂ, ਭੁੱਕੀ ਵਾਲਿਆਂ ਤੋਂ, ਤਸਕਰਾਂ ਤੋਂ, ਹੋਰ ਤੋਂ ਪੈਸੇ ਲੈਣੇ, ਇਕੱਠੇ ਕਰਨੇ। ਉਹ ਯਾਰ ਸ਼ਰਮ ਲੱਥ ਜੇ ਸੌ ਸੌ ਰੁਪਈਆ ਲੈਣਾ ਯਾਰ। ਸੋ ਇਸ ਕਰਕੇ ਇਹ ਇਸ ਬੰਦੇ ਤੋਂ ਦੂਰ ਰਹੋ। ਪਹਿਲੀ ਗੱਲ, ਪਾਰਟੀਆਂ ਜਿਹੜੀਆਂ ਉਹ ਵੋਟਾਂ ਲੈਂਦੀਆਂ ਨਾ, ਝਗੜਿਆਂ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ ਤੇ ਬਾਅਦ ਵਿੱਚ ਫਿਰ ਬੰਦਾ ਪਛਤਾਉਂਦਾ ਹੈ। ਠੀਕ ਹੈ, ਕੋਈ ਕਿਸੇ ਤੋਂ ਗਲਤ ਕੋਈ ਗੱਲ ਹੋ ਜਾਂਦੀ ਹੈ ਤਾਂ ਬੈਠ ਕੇ ਆਪਦੇ ਪਿੰਡਾਂ ਦੇ ਵਿੱਚ ਨਿਬੇੜ ਲਿਆ ਕਰੋ। ਤੇ ਇਹ ਜਿਹੜੀਆਂ ਕਤੀੜਾਂ, ਇਹ ਸਿਰਫ ਪੈਸੇ ਇਕੱਠੇ ਕਰਨ ਆਈਆਂ ਵੀਆਂ। ਇਹ ਇਸ ਕਰਕੇ ਇਲਾਹਾਬਾਦ ਦੀ ਹਾਈ ਕੋਰਟ ਨੇ ਜਿਹੜਾ ਹੈਗਾ ਇਹ ਇਸ ਬੰਦਿਆਂ ਦੇ ਖਿਲਾਫ ਜੱਜਮੈਂਟ ਹੈ ਵੀ ਸਰਕਾਰ ਵੱਲੋਂ ਮਾਨਤਾ ਪ੍ਰਾਪਤ ਖਾਕੀ ਵਰਦੀ ਦੇ ਵਿੱਚ ਇਹ ਦਲਜੀਤ ਵਰਗੇ ਇੱਕ ਲੁਟੇਰਿਆਂ ਦਾ ਗਰੋਹ ਹੈ। ਹਾਈ ਕੋਰਟ ਦੀ ਜੱਜਮੈਂਟ ਹੈ ਇਹ, ਔਨ ਰਿਕਾਰਡ। ਇਸ ਕਰਕੇ ਇਹੋ ਜਿਹੇ ਬੰਦਿਆਂ ਤੋਂ ਬਚੋ। ਇਹ ਝਗੜੇ ਕਰਾਉਂਦਾ ਹੈ, ਪੈਸੇ ਇਕੱਠੇ ਕਰਨ ਤੇ ਲੱਗਿਆ ਹੋਇਆ, ਮਾੜਾ ਬੰਦਾ, ਸਿਰੇ ਦੀ ਖੱਚ ਬੰਦਾ ਮਾਨਸਾ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।